ਹਾਂਜੀ ਸਰ, ਕੀ ਨਾਮ ਹੈ ਆਪਣਾ?
ਮੇਰਾ ਨਾਮ ਹਰਜਿੰਦਰ ਸਿੰਘ ਹੈ ਜੀ।
ਅੱਜ ਜਿਹੜੀ ਮੁਹੱਲਾ ਲਾਭ ਨਗਰ ਦੇ ਵਿੱਚ ਸਮੂਹ ਮੁਹੱਲਾ ਨਿਵਾਸੀਆਂ ਦੀ ਇੱਕ ਮੀਟਿੰਗ ਹੋਈ ਹੈ, ਤੁਹਾਡੀ ਮੀਟਿੰਗ ਦਾ ਏਜੰਡਾ ਕੀ ਹੈਗਾ ਆ?
ਸਾਡੀ ਮੀਟਿੰਗ ਦਾ ਏਜੰਡਾ ਇਹ ਹੈ ਕਿ ਸਾਡੀ ਸਿੱਖ ਕੌਮ ਆਪਣੇ ਧਰਮ ਨੂੰ ਛੱਡ ਕੇ ਦੂਸਰੇ ਧਰਮ ਅਪਣਾ ਰਹੀ ਹੈ। ਉਹ ਕਿਉਂ ਕਿ ਚੰਦ ਪੈਸਿਆਂ ਬਾਰੇ, ਚੰਦ ਪੈਸਿਆਂ ਬਾਰੇ। ਇਹਨਾਂ ਨੂੰ ਇਹ ਨਹੀਂ ਪਤਾ ਕਿ ਸਾਡੇ ਸਿੱਖਾਂ ਨੇ ਸਿੱਖੀ ਧਰਮ ਵਾਸਤੇ ਕੀ ਕੁਛ ਨਹੀਂ ਕੀਤਾ ਹੈਗਾ। ਸਿੱਖੀ ਧਰਮ ਵਾਸਤੇ ਆਪਣੇ ਪਰਿਵਾਰ ਵਾਰ ਦਿੱਤੇ। ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪਿਤਾ, ਮਾਤਾ, ਬੱਚੇ ਤੱਕਰ ਵਾਰ ਦਿੱਤੇ। ਕਿਸ ਵਾਸਤੇ? ਆਪਣੇ ਧਰਮ ਪਿੱਛੇ। ਔਰ ਕਈ ਚੰਦ ਲੋਕ ਇਦਾਂ ਦੇ ਆ ਕਿ ਆਪਣੇ ਚਾਰ ਨੋਟਾਂ ਪਿੱਛੇ, ਚਾਰ ਪੈਸਿਆਂ ਪਿੱਛੇ ਆਪਣੇ ਸਿੱਖ ਧਰਮ ਨੂੰ ਛੱਡ ਕੇ ਦੂਸਰੇ ਧਰਮ ਨੂੰ ਅਪਣਾ ਰਹੇ ਆ। ਇਹ ਪੈਸੇ ਕਿਹੜੇ ਕਿ ਸਾਰੀ ਉਮਰ ਨਾਲ ਨਹੀਂ ਜਾਣੇ ਹੈਗੇ। ਇਸ ਕਰਕੇ ਸਾਨੂੰ ਸਾਰਿਆਂ ਨੂੰ ਬੇਨਤੀ ਇਹ ਕੀਤੀ ਜਾਂਦੀ ਹੈ ਕਿ ਚੰਦ ਪੈਸਿਆਂ ਪਿੱਛੇ ਆਪਣੇ ਧਰਮ ਨੂੰ ਨਾ ਛੱਡੋ, ਸਿੱਖੀ ਅਪਣਾਓ ਔਰ ਆਪਣੇ ਬੱਚਿਆਂ ਨੂੰ ਵੀ ਇਹੀ ਸਿੱਖਿਆ ਦਿਓ ਕਿ ਸਾਡਾ ਸਿੱਖ ਧਰਮ ਕੀ ਕੁਛ ਕੀਤਾ ਹੈ, ਕੀ ਕੁਛ ਕਰਦਾ ਹੈ ਔਰ ਸਾਡਾ ਸਿੱਖ ਧਰਮ ਦੁਨੀਆ ਵਿੱਚ ਕਿੰਨੇ ਚੰਗੇ ਕੰਮ ਕਰਦਾ ਹੈ। ਲੰਗਰ ਲਾਉਂਦੇ ਹਨ, ਹੋਰ ਵੀ ਕਈ ਚੰਗੇ ਕੰਮ ਕਰਦੇ ਹਨ, ਗਰੀਬਾਂ ਦੀ ਮਦਦ ਕਰਦੇ ਹਨ, ਤੇ ਫਿਰ ਵੀ ਆਪਣੇ ਸਿੱਖ ਧਰਮ ਨੂੰ ਛੱਡ ਕੇ ਦੂਸਰਾ ਧਰਮ ਕਿਉਂ ਅਪਣਾ ਰਹੇ ਹਨ?
ਹਾਂਜੀ ਭਾਈ, ਕੀ ਨਾਮ ਹੈ ਤੁਹਾਡਾ?
ਅਵਤਾਰ ਸਿੰਘ।
ਹਜੇ ਤੱਕ ਜਿਹੜਾ ਸਿੱਖੀ ਧਰਮ ਛੱਡ ਕੇ ਇਸ ਮਹੱਲੇ ਚੋਂ ਕਿੰਨੇ ਕੁ ਲੋਕੀ ਦੂਸਰੇ ਧਰਮ ਨੂੰ ਅਪਣਾ ਚੁੱਕੇ ਆ?
ਇਹ ਹੁਣ ਪੰਜ ਚਾਰ ਹੈਗੇ ਪਰਿਵਾਰ ਜੋ ਗਏ ਇਸ ਧਰਮ ਛੱਡ ਕੇ। ਆਪਾਂ ਉਹਨਾਂ ਦੇ ਰਿਕੁਐਸਟ ਕਰ ਰਹੇ ਹਾਂ ਕਿ ਤੁਸੀਂ ਮਹਾਰਾਜ ਆਪਣਾ ਫਿਰ ਸਿੱਖੀ ਧਰਮ 'ਚ ਆਪਣਾ ਅਪਣਾਓ, ਸਿੱਖੀ ਧਰਮ 'ਚ ਆਓ ਤੇ ਤੁਹਾਡੀ ਫਿਰ ਤੁਹਾਡਾ ਮੋਸਟ welcome ਆ ਇਸ ਧਰਮ 'ਚ। ਜੋ ਵੀ ਤੁਹਾਨੂੰ ਕਿਸੇ ਪ੍ਰਕਾਰ ਦੀ ਹੈਗੀ ਦਿੱਕਤ ਆ, ਜੋ ਕੋਈ ਦਿੱਕਤ ਆ, ਕੋਈ ਲੈਣਾ ਦੇਣਾ, ਸਾਡੇ ਅੱਗੇ ਸਾਡੇ ਨਾਲ ਸ਼ੇਅਰ ਕਰੋ ਆ ਕੇ, ਅਸੀਂ ਤੁਹਾਡੀ ਪੂਰੀ ਮਦਦ ਕਰਾਂਗੇ। ਤੁਸੀਂ ਆਪਣਾ ਦੁਬਾਰਾ ਧਰਮ, ਸਿੱਖ ਧਰਮ ਅਪਣਾਓ।
ਅੱਜ ਦੀ ਜਿਹੜੀ ਤੁਹਾਡੀ ਮੀਟਿੰਗ ਰੱਖੀ ਗਈ ਆ, ਉਹ ਕਿਸ ਕਰਕੇ ਰੱਖੀ ਗਈ ਆ?
ਉਹ ਇਸ ਕਰਕੇ ਰੱਖੀ, ਕੁਝ ਪਰਿਵਾਰ ਆਪਣਾ ਸਾਰਾ ਧਰਮ ਛੱਡ ਕੇ ਕ੍ਰਿਸਚਨ ਧਰਮ ਅਪਣਾ ਰਹੇ ਨੇ। ਉਹਨਾਂ ਨੂੰ ਆਪਾਂ ਇਸ ਕਰਕੇ ਆਪਾਂ ਬਾਈਕਾਟ ਕਰ ਰਹੇ ਹਾਂ। ਜੇ ਤੁਸੀਂ ਸਾਡੇ ਚ ਆ ਜਾਓਗੇ ਤਾਂ ਠੀਕ ਹੈ, ਤੇ ਤੁਹਾਡਾ ਬਾਈਕਾਟ ਕਰਾਂਗੇ ਆਪਾਂ। ਤੁਹਾਡਾ ਕਿਸੇ ਤਰ੍ਹਾਂ ਦਾ ਲੈਣ ਦੇਣ ਨਹੀਂ ਕੀਤਾ ਜਾਏਗਾ ਕਿਸੇ ਪ੍ਰਕਾਰ ਦਾ ਕੋਈ ਸਿੱਖੀ ਧਰਮ ਦਾ। ਜੇ ਤੁਸੀਂ ਆ ਜਾਓਗੇ, ਤੁਹਾਡਾ ਸਹੀ ਠੀਕ ਹੈ।
ਹਾਂਜੀ ਭਾਈ, ਕੀ ਨਾਮ ਹੈ ਆਪਣਾ?
ਕਸ਼ਮੀਰ ਸਿੰਘ ਜੀ।
ਤੁਸੀਂ ਅੱਜ ਇਸ ਮੀਟਿੰਗ ਦਾ ਹਿੱਸਾ ਬਣੇ ਹੋ।
ਜੀ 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 ਅਸੀਂ ਇਸ ਸੰਬੰਧ ਵਿੱਚ ਰੱਖੀ ਮੀਟਿੰਗ ਕਿ ਜਿਹੜੇ ਕਿ ਦੂਸਰੇ ਕੌਮ ਨੂੰ, ਆਪਣੀ ਕੌਮ ਨੂੰ ਛੱਡ ਕੇ ਦੂਸਰੀ ਕੌਮ 'ਚ ਜਾ ਰਹੇ ਹਨ, ਅਸੀਂ ਉਹਦੇ ਸੰਬੰਧ ਵਿੱਚ ਅੱਜ ਮੀਟਿੰਗ ਰੱਖੀ ਹੈ ਕਿ ਆਪਣੀ ਸਿੱਖੀ ਕੌਮ ਨੂੰ ਤੁਸੀਂ ਕਾਇਮ ਰੱਖੋ।
ਕੀ ਕਹਿਣਾ ਤੁਹਾਡਾ?
ਇਹਦੇ ਵਿੱਚ ਬਹੁਤ ਸਾਨੂੰ ਸਹੂਲਤਾਂ ਸਾਡੇ ਸਿੱਖਾਂ ਨੇ, ਸਿੱਖੀ ਨੇ ਸਾਡੀ ਨੇ ਬਹੁਤ ਕੁਰਬਾਨੀਆਂ ਕੀਤੀਆਂ ਨੇ ਤੇ ਦੂਸਰੇ ਧਰਮ ਨੂੰ ਤੁਸੀਂ ਚੰਦ ਪੈਸਿਆਂ ਪਿੱਛੇ ਜਾ ਰਹੇ ਹੋ ਬਾਹਰ, ਉਹ ਸਾਨੂੰ ਅੱਛਾ ਨਹੀਂ ਲੱਗਾ ਸਾਨੂੰ ਕਿ ਜਿਹੜਾ ਵੀ ਸਾਡੀ ਬਰਾਦਰੀ ਚੋਂ ਨਿਕਲ ਕੇ ਬਾਹਰ ਜਾਏਗਾ, ਉਹਦੇ ਵਾਸਤੇ ਸਾਡੇ ਵਾਸਤੇ ਬਾਈਕਾਟ ਹੋਏਗਾ। ਸਾਡੇ ਵਾਸਤੇ ਅਸੀਂ ਉਹਦੇ ਘਰ ਵਿੱਚ ਨਾ ਮਰਨਾ ਨਾ ਜੀਣਾ, ਸਾਡੇ ਵਾਸਤੇ ਬਾਈਕਾਟ ਸਾਰਾ ਕੁਝ ਹੋਏਗਾ। ਅਸੀਂ ਉਹਦੇ ਨਾਲ ਆਵਾਂਗੇ ਨਾ ਜਾਵਾਂਗੇ, ਉਹਦੇ ਨਾਲ ਸਾਡਾ ਘਰ ਦੇ ਵਿੱਚ ਬਿਲਕੁਲ ਉਹਦਾ ਫਤਿਹ ਹੋਏਗਾ ਸਾਡਾ ਜੀ ਉਹਦਾ।
ਹਾਂਜੀ ਭਾਈ, ਕੀ ਨਾਮ ਹੈ ਤੁਹਾਡਾ?
ਬਲਜੀਤ ਸਿੰਘ ਜੀ।
ਕੀ ਕਹਿਣਾ ਤੁਹਾਡਾ?
ਸਾਡਾ ਕਹਿਣਾ ਇਹ ਸੀ ਵੀ ਸਾਡੇ ਮੁਹੱਲੇ 'ਚ ਕੁਝ ਬੰਦੇ ਆਪਣਾ ਧਰਮ ਬਦਲੀ ਕਰ ਰਹੇ ਸਨ, ਇਸ ਕਰਕੇ ਮੀਟਿੰਗ ਰੱਖੀ ਗਈ ਹੈ
ਇਸ ਸੰਬੰਧ ਵਿੱਚ।
ਇਸ ਸੰਬੰਧ ਵਿੱਚ ਤੇ ਉਹਨਾਂ ਨੂੰ ਜਾਗਰਤ ਕੀਤਾ ਅਸੀਂ ਵੀ ਜੇ ਤੁਸੀਂ ਮੁੜ ਕੇ ਆਉਣਾ ਚਾਹੁੰਦੇ ਸਾਡੇ ਧਰਮ 'ਚ ਵਾਪਸੀ, ਮੋਸਟ welcome ਹੈ।
ਅਗਰ ਨਹੀਂ ਤੇ ਫਿਰ ਉਹਨਾਂ ਨਾਲ ਸਾਡਾ ਬਿਲਕੁਲ ਬਾਈਕਾਟ ਹੈ।
ਹਾਂਜੀ ਮੈਡਮ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਨਿੰਦਰ ਕੌਰ ਹੈ ਜੀ।
ਤੁਸੀਂ ਅੱਜ ਮਹੱਲਾ ਇੱਥੇ ਪ੍ਰੇਮ ਨਗਰ ਚ ਆਏ ਹੋ, ਲਾਭ ਨਗਰ ਚ।
ਮੈਂ ਲਾਭਨਗਰ ਵਿੱਚ ਆਈ ਹਾਂ ਜੀ। ਮੈਂ ਕਮਾਲਪੁਰ ਤੋਂ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਦੀ ਪ੍ਰਧਾਨ ਵੀ ਹੈਗੀ ਆ ਤੇ ਮੈਂ ਇੱਥੇ ਸੁਭਾਸ਼ ਨਗਰ, ਲਾਭ ਨਗਰ ਸਾਰੇ ਗੁਰਦੁਆਰਿਆਂ ਦੇ ਪ੍ਰਧਾਨਾਂ ਨੂੰ, ਇੱਥੇ ਮਹਿਲਾਵਾਂ ਨੂੰ, ਭੈਣਾਂ ਨੂੰ, ਆਪਣਿਆਂ ਨੂੰ ਬੇਨਤੀ ਕਰਨ ਵਾਸਤੇ ਆਈ ਹਾਂ ਕਿ ਆਪਣਾ ਜਿਹੜਾ ਸਿੱਖੀ ਧਰਮ ਹੈ, ਆਪਣਾ ਸਿੱਖੀ ਧਰਮ ਛੱਡ ਕੇ ਕਿਤੇ ਨਾ ਜਾਓ, ਕਿਸੇ ਹੋਰ ਧਰਮ ਨੂੰ ਨਾ ਅਪਣਾਓ। ਮੈਂ ਆਪਣੀਆਂ ਭੈਣਾਂ ਨੂੰ ਇਹ ਕਹਿਣ ਆਈ ਹਾਂ ਕਿ ਮੇਰੀਆਂ ਭੈਣਾਂ ਨੂੰ ਅਗਰ ਕਿਸੇ ਚੀਜ਼ ਦੀ ਜ਼ਰੂਰਤ ਹੈ, ਅਗਰ ਉਹ ਕਿਸੇ ਵਜ੍ਹਾ ਨਾਲ, ਕਿਸੇ ਮਜਬੂਰੀ ਦੇ ਕਾਰਨ ਕਿਸੇ ਹੋਰ ਧਰਮ ਨੂੰ ਅਪਣਾ ਰਹੇ ਹੈ, ਤੇ ਉਹ ਮੈਨੂੰ ਜਾਂ ਮੇਰੇ ਹੋਰ ਵੀ ਮੈਂਬਰਾਂ ਨੂੰ ਆਪਣੀ ਜਿਹੜੀ ਮਜਬੂਰੀ ਦੱਸਣ, ਤਾਂ ਕਿ ਮੈਂ ਉਹਨਾਂ ਦੀ ਹੈਲਪ ਕਰ ਸਕਾਂ, ਤਾਂ ਕਿ ਮੈਂ ਉਹਨਾਂ ਨੂੰ ਅੱਗੇ ਚੱਲ ਕੇ ਵੱਧ ਚੜ੍ਹ ਕੇ ਉਹਨਾਂ ਦੇ ਨਾਲ ਖੜੀ ਰਵਾਂ, ਤਾਂ ਕਿ ਉਹ ਕਿਸੇ ਗੱਲੋਂ ਡੋਲਣ ਨਾ। ਮੈਂ ਆਪਣੀਆਂ ਸਾਰੀਆਂ ਮਾਤਾਵਾਂ ਭੈਣਾਂ ਨੂੰ ਇਹੀ ਕਵਾਂਗੀ ਕਿ ਦੇਖੋ, ਜੇਕਰ ਅੱਜ ਅਸੀਂ ਔਰਤਾਂ ਆਪ ਇਕੱਠੀਆਂ ਹੋ ਕੇ ਬੁਲੰਦ ਆਵਾਜ਼ ਕੱਢਾਂਗੀਆਂ, ਤਾਂ ਕਿ ਸਾਡੇ ਨਿਆਣੇ ਜਿਹੜੇ ਆ, ਉਹ ਸਾਡੇ ਜਿਹੜੇ ਬੱਚੇ ਆ, ਧੀਆਂ ਆ, ਉਹ ਕਿਤੇ ਮਾਂ ਦੀ ਕੁੱਖ ਵਿੱਚ ਮਰਨਗੀਆਂ ਨਹੀਂ, ਜਲਣਗੀਆਂ ਨਹੀਂ, ਦਾਜ ਵਜੋਂ ਨਹੀਂ ਰਹਿਣਗੀਆਂ, ਉਹ ਅੱਗੇ ਚੱਲ ਕੇ ਆਪਣਾ ਮੁਕਾਬਲਾ ਆਪ ਕਰ ਸਕਦੀਆਂ। ਇਸ ਕਰਕੇ ਮੈਂ ਉਹਨਾਂ ਨੂੰ ਸਿੱਖੀ ਧਰਮ ਅਪਣਾਉਣ ਦੀ ਬੇਨਤੀ ਕਰਨ ਵਾਸਤੇ ਆਈ ਹਾਂ।